ਸਰੇਵਾ ਸਾਡੇ ਬੰਦੇ ਅੱਜ ਤੇ ਦਵਾਈ ਨਲਦੀ ਆ ਜਾ ਕੇ ਤੇ ਰਜਿਸਟ੍ਰੇਸ਼ਨ ਹੁੰਦੀ ਆ ਤੇ ਉੱਪਰ ਖੜੇ ਆ ਤੇ ਉਹ ਤਾਂ ਮੈਂ ਕਹਾਂ ਵੀ ਉਹਦਾ ਛੱਡ ਵੱਡਾ ਕਰੋ ਤੇ ਉਹਦੇ ਤੇ ਪੱਕਾ ਹੋਰ ਲਵਾਓ ਉਹਦੇ ਤੇ ਡਾਕਟਰਸ ਦੀ ਜਿਹੜੀ ਟਿਹੜਾ ਸੀ ਤੁਸੀਂ ਦੇਖੋ ਪਿੱਛੇ ਦੇ ਜਿਹੜੇ ਆ ਗਿਆ ਇਹ ਪਹਿਲੀ ਵਾਰੀ ਆ ਜਿਹੜੀ ਬਾਹਰ ਸਰਕਾਰ ਆ ਤੇ ਦਵਾਈਆਂ ਤੁਹਾਡੇ ਹੁਣ ਮਿਲਣ ਲੱਗ ਪਈਆਂ ਅੱਲੀ ਗੱਲ ਤਾਂ ਇਹ ਹੋਈ ਆ ਡਾਇਗਨੋਸਟਿਕ ਹੋਣ ਲੱਗ ਗਿਆ ਮੈਂ ਤੁਹਾਡੇ ਬੰਦਾ ਕਲੀਨਿਕ ਵੀ ਛਾ ਕੇ ਆਇਆ ਉੱਥੇ ਵੀ 100 ਮੇਜ 100 ਸਮਸਾਪੈਸ਼ੈਂਟ ਰੂਮ ਬੜਾ ਪਿਆ ਬੈਸ ਜੋ ਵੀ ਇੱਥੇ ਵੀ ਤੁਹਾਡੇ ਜਿਹੜੇ ਹੈਗੇ ਚਾਰ ਪੰਜ ਸੌ ਪੇਸ਼ੈਂਟਸ ਆ ਸਾਫ ਸਫਾਈ ਰੱਖ ਰਖਾਵ ਇਦੇ ਵਾਸਤੇ ਅਸੀਂ ਸਪੈਸ਼ਲ ਬਜਟ ਵੀ ਦੇ ਰਹੇ ਆ ਤੇ ਡਾਕਟਰ ਭਰਤੀ ਕਰ ਰਹੇ ਆ ਨਰਸਾਂ ਵੀ ਭਰਤੀ ਕਰ ਰਹੇ ਆ ਨਰਸਸ ਵੀ ਅਪਲੋਡ ਆ ਰਹੇ ਆ ਜੀ ਅਚੰਚੇਦਕ ਨੂੰ ਹਸਪੀਟਲ ਦਾ ਦੌਰਾ ਕੀਤਾ ਜੀ ਕੀ ਕਹਿਣਾ ਚਾਹੋਗੇ ਤੇ ਕੀ ਦੇਖਿਆ ਤੁਸੀਂ ਉਹ ਵਾ ਅਚੰਚੇਦਕ ਦੌਰਾ ਇਸ ਕਰਕੇ ਕਰਦਾ ਕਿ ਮਨੋ ਐਕਚੁਅਲੀ ਜਿਹੜੀ ਗਰਾਊਂਡ ਰਿਐਲਿਟੀ ਆ ਜੇ ਮੈਂ ਦੱਸ ਕੇ ਜਾਵਾਂ ਫਿਰ ਤਾਂ ਸਾਰਾ ਕੁਝ ਠੀਕ ਹੋ ਜਾ ਜੀ ਜਦੋਂ ਤੁਹਾਡੇ ਬੰਦੇ ਅੱਜ ਤੇ ਦਵਾਈ ਲੈਂਦੀ ਆ ਜਾ ਕੇ ਤੇ ਰਜਿਸਟ੍ਰੇਸ਼ਨ ਹੁੰਦੀ ਆ ਉਹ ਤਪਚ ਖੜੇ ਆ ਤੇ ਉਹ ਤਾਂ ਮੈਂ ਕਹਾਂ ਵੀ ਉਹਦਾ ਛੱਡ ਵੱਡਾ ਕਰੋ ਤੇ ਉਹਦੇ ਤੇ ਪੱਖਾ ਹੋਰ ਲਵਾਓ ਉਹਦੇ ਤੇ ਤੇ ਵੀ ਇਹਦੇ ਪਾਣੀ ਦਾ ਪੇਪਰ ਬੰਦੋਬਸਤ ਕਰੋ ਇੱਥੇ ਤੁਹਾਡੇ ਕੋਲ ਸਟਾਫ ਕੋਈ ਨਹੀਂ ਜਿਹੜਾ ਕਲਾਸ ਰੂਮ ਦਾ ਕੋਈ ਇੰਨੇ ਸੁਬਾਹ ਕਿਹੜਾ ਫੰਦਾ ਬਣਾਉਣਾ ਮਸਤ ਕੋਈ ਕਲਾਸ ਰੂਮ ਇਹ ਨਹੀਂ ਕਰਦਾ ਤੁਹਾਡੇ ਕੋਲ ਜਿਹੜੇ ਸਕੂਟਰਾਂ ਥੋੜਾ ਜਿਹਾ ਆਰਡਰ ਨਹੀਂ ਪੋਹਨਾਂ ਨੂੰ ਇੱਕ ਰਾਤ ਲਈ ਇੱਥੇ ਡਾਕਟਰਾਂ ਦੀ ਬਹੁਤ ਕਮੀ ਹੈ ਦਿਨ 'ਚ ਤੁਸੀਂ ਦੇਖਿਆ ਦੋ ਤਿੰਨ ਡਾਕਟਰ ਹੀ ਆ ਜਿਹੜੇ ਦਿਨ 'ਚ ਆਉਂਦੇ ਆ ਫੇ ਰਾਤ ਨੂੰ ਬਹੁਤ ਦਿੱਕਤ ਆਉਂਦੀ ਹੈ ਜੀ ਡਾਕਟਰ ਭਰਤੀ ਕੀਤੇ ਆ ਇੱਥੇ ਮੈਂ ਪੋਸਟ ਵੀ ਕੀਤੇ ਆ ਕਾਫੀ ਸਾਰੇ ਤੁਹਾਡੇ ਕੋਲੇ ਸਾਰੇ ਸਪੈਸ਼ਲਿਸਟ ਆ ਜਾਂ ਨਸਟਰ ਟੈਸਟ ਦੀ ਰੋਡ ਆ ਮਤਲਬ ਨਸਟਰ ਟੈਸਟ ਦੀ ਜਿਵੇਂ ਰੇਡੀਓਲ ਦੂਜਾ ਇਹਨਾਂ ਕੋਲ ਜਿਵੇਂ ਮੈਂ ਦੇਖਿਆ ਵੀ ਉਹਨਾਂ ਨੂੰ ਆਈ ਸਰਜਨ ਦੀ ਈਐਸਟੀ ਦੀ ਔਰ ਸਕੈਨਰੀ ਦੀ ਸਪੈਸ਼ਲਿਸਟ ਦੀ ਲੋੜ ਤਾਂ ਸਾਰਿਆਂ ਦੀ ਹੁੰਦੀ ਹੈ ਜੀ ਉਹ ਮੈਂ ਹੁਣ ਇਹ ਕਰ ਰਿਹਾ ਹੈਗਾ ਜੀ ਕਿ ਹਫਤੇ ਚ ਇੱਕ ਇੱਕ ਦਿਨ ਉਹਨਾਂ ਦਾ ਫਿਕਸ ਕਰ ਦਿੰਦੇ ਘੱਟੋ ਘੱਟ ਲੋਕਾਂ ਨੂੰ ਸਹੂਲਤ ਮਿਲ ਜਾਏ ਵੀ ਫਲਾਣੇ ਦੇ ਅੱਖਾਂ ਵਾਲਾ ਡਾਕਟਰ ਆਊਗਾ ਫਿਰ ਨਾਕਾਂ ਦੇ ਕਾਨਕਰ ਦੇ ਵਾਲਾ ਆਊਗਾ ਫਿਰ ਚਮੜੀ ਵਾਲਾ ਆਊਗਾ ਇਸ ਤਰ੍ਹਾਂ ਕਰਕੇ ਜਿਹੜਾ ਹੈਗਾ ਦੇਖੋ ਬਿਲਡਿੰਗ ਕਿੱਡੀ ਬੜੀ ਬਣ ਗਈ ਪਰ ਡਾਕਟਰ ਦੀ ਕਮੀ ਕਾਰਨ ਇੱਥੇ ਬਹੁਤ ਦਿੱਕਤ ਆਉਂਦੀ ਹੈ ਇਲਾਕੇ ਨੂੰ 25 ਕਿਲੋਮੀਟਰ ਇੱਥੋਂ ਹਸਪੀਟਲ ਪੈਂਦਾ ਅੰਬਾਲਾ ਰਾਜਪੁਰਾ ਪਟਿਆਲਾ ਇਹ ਬਿਲਕੁਲ ਠੀਕ ਹੈ ਜੀ ਤੁਹਾਡਾ ਬਿਲਕੁਲ ਜਾਨਵਾਨ ਹੈ ਜੀ ਇਹ ਜੋਕਟਰਸ ਵੀ ਜਿਹੜੀ ਪਹਿਨਾਸੀ ਆ ਤੁਸੀਂ ਦੇਖੋ ਪਿੱਛੇ ਜਿਹੜੇ ਹੈਗੇ ਆ ਇਹ ਪਹਿਲੀ ਵਾਰੀ ਆ ਜਿਹੜੀ ਬਾਹਰ ਸਰਕਾਰ ਆ ਫਿਰ ਦਵਾਈਆਂ ਤੁਹਾਡੇ ਹੁਣ ਮਿਲਣ ਲੱਗ ਪਈਆਂ। ਪਹਿਲੀ ਗੱਲ ਸਹੀ ਹੋਈ ਆ ਡਾਇਗਨੋਸਟਿਕ ਹੋਣ ਲੱਗਿਆ ਮੈਂ ਤੁਹਾਡੇ ਬੰਲਾ ਕਲੀਨਿਕ ਵੀ ਛਾ ਕੇ ਆ ਉੱਥੇ ਵੀ 100 100 ਸਮਸਾਪੇਸ਼ੈਂਟ ਮਲ ਪਿਆ ਆ ਪਿਆ ਸੀ ਉਹ ਵੀ ਇੱਥੇ ਵੀ ਤੁਹਾਡੇ ਜਿਹੜੇ ਹੈਗੇ ਆ ਚਾਰ-ਪੰਜ ਸੌ ਪੇਸ਼ੈਂਟਸ ਆ। ਸੋ ਲੋਕਾਂ ਨੂੰ ਸਰਵਿਸਸ ਦੀ ਲੋੜ ਆ ਤੇ ਅਸੀਂ ਜਿਵੇਂ ਤੁਹਾਨੂੰ ਮੈਂ ਕਿਹਾ ਵੀ ਅਸੀਂ ਇਹਦੇ ਤੇ ਸਾਫ ਸਫਾਈ ਰੱਖ-ਰਖਾਵ ਇਹਦੇ ਵਾਸਤੇ ਅਸੀਂ ਸਪੈਸ਼ਲ ਬਜਟ ਵੀ ਦੇ ਰਹੇ ਆ ਤੇ ਡਾਕਟਰ ਭਰਤੀ ਕਰ ਰਹੇ ਆ ਨਰਸਸ ਵੀ ਭਰਤੀ ਕਰ ਰਹੇ ਆ ਡਾਕਟਰ ਸੀ ਪਰਤੇ ਕੀਤਾ ਸੀ ਪੋਸਟ ਕਰਦੇ ਆ ਪਰ ਡਾਕਟਰਾਂ ਦੀ ਘਾਟ ਐਸੀ ਹੁੰਦੀ ਆ ਕਿ ਬਾਇਓ ਕਾਲਜ ਰਹਿ ਜਾਂਦਾ ਮਾਡ ਅੱਛਾ ਰਹਿ ਜਾਂਦਾ ਇਹ ਉਹਨੂੰ ਪਰਸੂਏਟ ਕਰਕੇ ਭੇਜਦੇ ਆ ਤੇ ਫੋਰਦੀ ਟਾਈਮ ਲੀਨ ਮੈਂ ਕਰ ਰਿਹਾ ਹੈਗਾ ਕਿ ਸਾਰੇ ਸਪੈਸ਼ਲਿਸਟ ਜਿਹੜੇ ਨਹੀਂ ਐ ਇੱਥੇ ਜਿਹੜੇ ਜਿਹਨਾਂ ਦੇ ਫੀਸ ਵੀ ਘੱਟ ਹੁੰਦੇ ਆ ਅੱਖਾਂ ਦੇ ਹੋ ਗਏ ਨੱਕਾਂ ਦੇ ਹੋ ਗਏ ਚਮੜੀ ਦੇ ਹੋ ਗਏ ਜਾਂ ਹੋਰ ਜਿਹੜੇ ਇਸ ਤਰ੍ਹਾਂ ਦੇ ਜਿਹੜੇ ਸਪੈਸ਼ਲਿਸਟ ਹੈਗੇ ਆ ਜਿਹੜੇ ਰੋਜ਼ ਅੱਤੇ ਉਹਨਾਂ ਦੀਆਂ ਪੋਸਟਾਂ ਵੀ ਨਹੀਂ ਐ ਤੇ ਕਰ ਉਹਨਾਂ ਦੀ ਬਾਇਓ ਰੋਟੇਸ਼ਨ ਜੋੜੀ ਮਾ ਲਗਾਉਂਦਾ ਠੀਕ